ਬੜਾ ਪਾਣੀ।
ਕਿੰਨੀ ਕਿਹੜਾ ਹੌਲੀ ਨਹੀਂ
ਭਾਵੇਂ ਤਾਂ ਗੋਡੇ ਗੋਡੇ ਓਏ।
ਉਹ ਤੇ ਚੱਲ ਫਿਰ। ਚਾਲ ਜਿਹੀ ਲੰਘ ਜਾ ਚਾਲ ਜੀ ਕੁੜੀ।
ਆਹ ਤਾਂ ਬੁਰਾ ਹਾਲ ਹੀ ਆ ਓਏ।
ਐ ਚ ਵੜ ਕੇ ਵੇਖਣ ਵਾਲਾ ਵਾਹਣ ਚ।
ਵਾਹਣ ਚ ਕਿੱਥੋਂ ਪਈ ਤੇ ਤਾਂ ਤੁਰਿਆ ਨਹੀਂ ਜਾਂਦਾ।
ਆ ਵੜ ਕੇ ਨਾ ਵਾਹਣ ਚ।
ਕੱਪੜੇ ਭਿੱਜਣਗੇ, ਵੇਖ ਲਾ।
ਭਿੱਜੇ ਦਾ ਹੈਗੀ।
ਨਹੀਂ ਨਹੀਂ, ਡੁੱਬਦਾ ਤਾਂ ਨਹੀਂ ਕਰ ਫੁੱਟ ਕੀ ਨਹੀਂ ਮੈਂ ਇਹਦੇ ਨਾਲੋਂ ਵਾਹਣ ਇਹ। ਇਹਦੇ ਨਾਲੋਂ ਪਰਲਾ ਵਾਹਣ ਵਾਲਾ ਨਹੀਂ ਮੈਂ, ਇਹ ਜਿਹੇ ਕੱਟ ਨਹੀਂ ਮੈਂ। ਤੇਰੀ ਭੈਣ। ਓਏ ਮੁੜਿਆ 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 ਮੁੜਿਆ, ਓਏ ਮੁੜਿਆ ਨਾ ਜਾ ਵਾਹਣ ਚ। ਆ ਖੇਤਾਂ ਦੇ ਹਾਲਾਤ ਐ। ਆ ਪਈ ਤੇ ਐ ਇਸ ਟਾਈਮ, ਪਈ ਤੇ ਵੀ ਪਾਣੀ ਗੋਡੇ ਗੋਡੇ ਐ ਤੇ ਖੇਤਾਂ ਦੇ ਵਿੱਚ ਤਾਂ ਪਾਣੀ ਅਜੇ ਏਰਕਾ ਵੀ ਤੂੰ ਵਾਲਾ ਹਿਸਾਬ ਵੀ ਆਹ ਤਾਂ ਚੱਲ ਡੂੰਘਾ ਆ ਗਿਆ। ਹਾਂ ਯਾਰ, ਬਹੁਤ ਉੱਚਾ ਹੈ।
ਆ ਉੱਚੇ ਵਾਹਣ ਪੱਟੇ।
ਝੋਨੇ ਸਾਰੇ ਵਾਹਣਾਂ ਦੇ ਵਿੱਚ ਲੱਗੇ ਆ ਲੈ ਟੋਟਲ।
ਇੱਥੇ ਫੀਲਿੰਗ ਆਉਂਦੀ ਵੀ ਟਾਪੂ ਤੇ ਫਸੇ ਪਏ ਆ।
ਸਹੀ ਗੱਲ ਹੈ।
ਮੈਨ ਵਰਲਡ ਵਾਲੇ।
ਹਾਂ।
ਜਾਂ ਤੇ ਟੀਲਰ ਨੇ।
ਵੱਡੀ ਭੈਣ ਦਾ ਪੁੱਤਾਂ ਨੂੰ ਪਈ ਤੇ ਆਹ ਹਾਲ ਹੈ।
ਐਂ ਲੱਗਦਾ ਪਈ ਤੇ ਕਿ ਵਾਹਣ ਤੇ ਆ ਇਹ।
ਪਈ ਤੇ ਸਹੀ ਗੱਲ ਹੈ, ਕੌਣ ਕਹਦੇ ਕੋਈ ਪਈ ਤੇ ਹੈ। ਅੱਜ ਵਿੱਚ ਦੀ ਦਿਖਦੀ ਹੋਵੇ ਨਾ, ਆਹ ਵੱਟ ਆਵੇ ਥੱਲੇ ਇੱਥੇ ਉਵੇਂ ਕਰ ਦਿੰਦੀ ਹੈ, ਇੱਥੋਂ ਦੀ ਆਵੇ ਵੀ ਇੱਥੇ ਵੱਟ ਹੈਗੀ ਇਸ ਥਾਂ ਤੇ।
ਆਵੇ ਤੇ
ਇਹ ਇੱਥੇ ਹੁਣ ਵੱਟ ਤੇ ਪੈਰ ਹੈ ਮੇਰਾ, ਵੱਟ ਤੇ ਪੈਰ ਹੈ ਮੇਰਾ, ਤੇ ਪੈਰ ਫਿਰ ਵੀ ਐਂ ਲਾ ਹਿਸਾਬ ਵੀ ਡੂਢ ਡੂਢ ਫੁੱਟ ਵੱਟ ਪੂਰੀ ਉੱਚੀ ਹੈ ਇਹ। ਹਾਂ, ਬੋਰ ਪਾਣੀ ਖਿੱਚੀ ਜਾਂਦਾ, ਬੋਰ ਡੁੱਬ ਹੀ ਗਿਆ ਯਾਰ ਤਕਰੀਬਨ ਹਨਾ।
ਉਹ ਵੀ ਡੁੱਬਿਆ, ਉਹ ਵੀ ਡੁੱਬਿਆ ਹੋਇਆ, ਉਹ ਵੀ
ਜੇ ਕੈਪਟੀਆਂ ਹੋਈਆਂ ਫੇਰ ਤਾਂ ਚੱਲ ਜੂਗਾ ਕੰਮ
ਪਾਣੀ ਖਿੱਚੂਗਾ, ਉਹ ਵੀ ਡੁੱਬਿਆ ਪਿਆ ਵਾ।
ਇਹ, ਜੇ ਕੈਪਟੀਆਂ ਹੋਈਆਂ ਫਿਰ ਤਾਂ ਪਾਣੀ ਬਹੁਤ ਖਿੱਚ ਜਾਣਾ।
ਪਾਣੀ ਆਈ ਵਾਲਾ
ਹਜੇ ਪਾਣੀ ਆਈ ਮਗਰੋਂ ਬਹੁਤ ਆਈ ਜਾਂਦਾ ਨਾ, ਰੌਲਾ ਤਾਂ ਇਹੀ ਆ। ਉੱਤੇ ਫਿਰ ਬਰਸਾਤ ਹਜੇ ਕਿਹੜਾ ਪੈਣਾ, ਡਰ ਗਿਆ ਮੀਂਹ ਉੱਤੇ ਹੀ ਆ ਹਜੇ ਬੱਦਲ।
ਉਹ ਤੇ ਚੱਲੀ ਜਾਂਦਾ ਮੀਂਹ ਮੈਨੂੰ ਲੱਗਦਾ।
ਹੂੰ ਕੀ ਯਾਰ ਦੋਸਤ ਦੇਣਾ ਬੰਦੇ ਨੂੰ ਹਨਾ, ਦੀਵਾਨ ਇੱਥੇ ਲਿਆਉਣ ਵਾਲੇ ਹਨਾ, ਜਿਹੜੇ ਫੇਸਬੁੱਕ ਤੇ ਜ਼ਿਆਦਾਤਰ ਜਾਂ ਸੋਸ਼ਲ ਮੀਡੀਆ ਤੇ ਵਿਦਵਾਨ ਵੀ ਯਾਰ ਭੈਣ ਦਾ ਆਖਣਗੇ ਐਂ ਕਰਦੇ ਆ ਇਹ ਜ਼ਿਮੀਂਦਾਰ ਟਰੈਕਟਰ ਵੱਡੇ ਲਿਆਉਂਦੇ ਆ ਤਾਂ ਕਰਜ਼ਾ ਹੋ ਜਾਂਦਾ, ਐਂ ਚੜ੍ਹਦਾ ਕਰਜ਼ਾ। ਹੁਣ ਹਰੇਕ ਬੰਦੇ ਨੇ 15 15 20 20 ਹਜ਼ਾਰ ਰੁਪਇਆ ਖਰਚਾ ਕਰਿਆ ਹੈਗਾ, 5-5 6-6 ਹਜ਼ਾਰ ਰੁਪਏ ਦੀ ਹੁਣ ਦੁਬਾਰਾ ਫੱਕ ਲਿਆਊਗਾ, 5-5 ਹਜ਼ਾਰ ਲਵਾਈ ਦੇਊਗਾ, 10-10 ਹਜ਼ਾਰ ਰੁਪਇਆ ਤਾਂ ਐਕਸਟਰਾ ਸਿੱਧਾ ਖਰਚਾ ਨਾ ਫੱਕ ਮਿਲੇ।
ਫੱਕ ਮਿਲਦੀ ਵੀ ਨਹੀਂ ਹੁਣ ਮੌਕੇ ਤੇ।
ਬਾਕੀ ਸਿਰੇ ਹੁਣ ਜਿਹੜਾ ਝੋਨਾ ਯਾਰ ਮਹੀਨੇ ਦਾ ਲੱਗਿਆ ਪਿਆ, ਕਿੱਥੇ ਹੁਣ ਝੋਨਾ ਲੱਗੂਗਾ ਜਿਹੜਾ ਨਾਲ ਥੋੜੇ ਰਲ ਜੂਗਾ।
ਆਹਾ ਝੋਨਾ ਲੱਗਿਆ ਹੋਇਆ ਜੀ, ਤੂੰ ਹੀ ਨਹੀਂ ਕਿੱਥੇ ਕਿੱਥੇ ਕਿੱਥੇ।
ਦੇਖੋ ਨਾਲੇ ਵਾਹਣ ਉੱਚੇ ਆ ਇਹ,
ਨਾਲੇ ਵਾਹਣ ਆ ਵੀ ਹੁਣ ਕਿੱਡਾ ਉੱਚਾ ਵਾਹਣ ਆ, ਸਭ ਵਾਹਣਾਂ ਨਾਲ 2-2 ਫੁੱਟ ਉੱਚੇ
ਆ ਏਰੀਏ ਨਾਲ ਤਾਂ 2 ਫੁੱਟ ਉੱਚਾ ਆਰਾਮ ਨਾਲ ਹੀ ਹੋਊਗਾ ਬਸ।
ਆ। ਜਿਹੜਾ ਆਹ ਪਾਣੀ ਨਾਲ ਆਹ ਵਾਹਣ ਨਾਲੋਂ ਨਾ ਇਹ ਘੱਟੋ ਘੱਟ 3 3.5 ਫੁੱਟ ਉੱਚੇ ਵਾਹਣ ਆ।
ਇੱਥੇ ਨਾ ਮਾੜਾ ਇੱਕ ਚੀਜ਼ ਹੋਰ ਵੀ ਨਿਗਾਹ ਰੱਖੀ, ਆਰਾਮ ਨਾਲ ਹੀ ਆਰਾਮ ਨਾਲ ਹੋਣਗੇ। ਇੱਕ ਨਾ ਹੋਰ ਚੀਜ਼ ਹੈ ਇੱਥੇ ਸੱਚ, ਕੱਲਾ ਇਹ ਨਹੀਂਗਾ ਇੱਥੇ, ਇੱਥੇ ਘਵਾਰਾਂ ਪੈਂਦੀਆਂ, ਮਾੜਾ ਜਿਹਾ ਉਸ ਚੀਜ਼ ਦਾ ਵੀ ਆਪਾਂ ਨਿਗਾਹ ਰੱਖੀ।
ਲੋੜ ਨਹੀਂ ਗਾਂਹ ਜਾਣ ਦੀ ਤਾਂ।
ਆਪਾਂ ਮੋਟਰ ਤਾਂ ਕਹੀ ਜਾਂਦੇ ਹਾਂ, ਮੋਟਰ ਕਈ ਵਾਰੀ ਹੁੰਦੇ ਇੱਥੇ ਰਾਹ ਤੇ ਨਾ ਘਵਾਰਾਂ ਖੋਲ ਭਾਵੇਂ ਰਾਹ ਯਾਰ ਦੀਂਦਾ ਹੀ ਨਹੀਂ, ਰਾਹ ਹੈ ਕਿੱਥੇ ਜੇ ਇਹ? ਆ ਕੋਠੇ ਦੇ ਨਾਲ ਦੀ ਨਹੀਂ ਰਾਹ ਇਹ, ਆਹ ਆ ਇੱਥੋਂ ਦੀ ਨਾਲ ਦੀ ਹੈ ਰਾਹ ਇਹ।
ਆਹਾ ਜੀ ਨਹੀਂ ਇੱਥੋਂ ਦੀ ਆਹ ਉਹਦੇ ਨਾਲ ਦੀ ਤੇ ਨਾਲ ਬਾਲਾ ਬਾਲੇ ਦੇ ਨਾਲ ਦੀ
ਯਾਰ ਸੰਦੀਪ ਦਾ ਝੋਨਾ ਤਾਂ ਜਮਾਂ ਡੁੱਬਾ
ਉਹ ਵੀ ਬੁਲਬੁਲੇ ਕੱਢੀ ਜਾਂਦੀ ਆ, ਉਹ ਵੀ ਪਾਣੀ ਖਿੱਚੀ ਜਾਂਦੀ ਆ ਪੱਲੂ ਵਾਲੀ ਆ ਵੀ ਪਾਣੀ ਖਿੱਚੀ ਜਾਂਦੀ ਆ।
ਖਿੱਚੀ ਜਾਂਦੇ ਆ। ਹੂੰ
ਸੰਦੀਪ ਵਾਲੀ ਥੋੜੀ ਉੱਚੀ ਪਈ ਆ
ਸੰਦੀਪ ਨਹੀਂ, ਮੈਨੂੰ ਤਾਂ ਲੱਗਦਾ ਯਾਰ ਆਹੋ ਕਰ ਉਹ ਯਾਰ ਸੰਦੀਪ ਕੈਪਟੀ ਹੈ ਕਿ ਫਿਲਟਰ ਹੈ ਸੰਦੀਪ ਦਾ?
ਫਿਲਟਰ।
ਫਿਲਟਰ ਹੈ ਚੱਕਰ ਇਹ ਆ, ਜੇ ਕੈਪਟੀ ਹੁੰਦੀ ਤਾਂ ਫਿਰ ਤਾਂ ਇਹ ਸੱਲ ਮਾਰ ਦਿੰਦਾ ਉੱਥੇ ਸਾਈਡ ਤੇ ਕਰਕੇ ਉਹਦੇ ਚ।
ਕੱਲ ਫਿਰ ਵੱਜੇ ਦਾ ਹਜੇ ਫਾਇਦਾ ਹੀ ਨਹੀਂ ਕੋਈ ਹਜੇ ਤੱਕ ਕਿੰਨਾ
ਯਾਰ ਇੱਥੇ ਹੁਣ ਠੀਕ ਹੈ ਆਪਣੀਆਂ ਯਾਰ ਵਿਦਵਾਨਾਂ ਹੁਣ ਕਿੰਨਾ ਮਰਜ਼ੀ ਘੋਟੀ ਚੱਲ ਗਏ, ਪਰ ਇਹੋ ਜਿਹੇ 'ਚ ਤਾਂ ਕੁਛ ਨਹੀਂ ਕਰ ਸਕਦਾ ਨਾ ਕਿ ਇੱਥੇ ਹੁਣ ਤੂੰ ਐਂ ਲਾ ਸਾਹਿਬ ਇਹਨੂੰ ਬੋਰ ਵੀ ਕਿੰਨਾ ਖਿੱਚਣਗੇ,
ਠੀਕ
ਇੰਨਾ ਪਾਣੀ ਤਾਂ ਬੋਰਾਂ ਨੂੰ ਵੀ ਖਪਾਉਣ ਵਾਸਤੇ ਹੁਣ ਪਈ ਤੇ ਖੜੇ ਆਪਾਂ ਤੇ ਗੋਡੇ ਆਪਣੇ ਪਾਣੀ ਦੇ ਵਿੱਚ ਹੈ।
ਤੇ ਇਲਾਕਾ ਵੇ ਘੱਟੋ ਘੱਟ 100 ਕਿੱਲਾ ਹੈ।
ਤੇ ਲੱਗ ਲੱਗ ਪਾਣੀ ਤੇ ਲੱਗ ਲੱਗ ਪਾਣੀ ਤੇ ਘੱਟੋ ਘੱਟ 100 ਕਿੱਲੇ ਦੇ ਵਿੱਚ ਪਾਣੀ ਖੜਾ ਇਹ।
ਤੇ ਕਿੰਨਾ ਕੁ ਪਾਣੀ ਖਿੱਚਣ
ਤੇ ਬੋਰ ਕਿੰਨਾ ਕੁ ਖਿੱਚ ਲੈਣਗੇ ਇਹ? ਉੱਤੋਂ ਬੱਦਲ ਬਣਿਆ ਪਿਆ ਹਜੇ ਕਿਹੜਾ ਭੈਣ ਤਲਿਆ ਇਹ।
ਮੈਨੂੰ ਤਾਂ ਲੱਗਦਾ ਆਊਗਾ ਉਹਦੇ ਪਿੱਛੇ ਪੱਕੀਆਂ ਮੈਨੂੰ ਦਿਸਣੋਂ ਹਟਾਉਂਦਾ ਹੁੰਦਾ।
ਹੂੰ।
ਇਹਨੂੰ ਮੋਟਰਾਂ ਚੱਕ ਕੇ ਮਾਰਨ
ਰੱਬ ਆਸਰੇ ਆ ਕਿਸਾਨੀ ਦਾ ਹੁਣ। ਇਹ ਤਾਂ ਨਾ ਹੁਣ ਮੋਟਰਾਂ ਚੱਲਦੀਆਂ ਵੀ ਨਹੀਂ ਯਾਰ, ਨਹੀਂ ਤਾਂ ਚਲਾਈਆਂ ਜਾਣ, ਮੋਟਰਾਂ ਸਾਰੀਆਂ ਚੱਲ ਜਾਂਦੀਆਂ ਤਾਂ ਕੁਛ ਨਾ ਕੁਛ।
ਉਹ ਮੋਟਰਾਂ ਜਿਵੇਂ ਉਹ ਬੁਲਬੁਲ ਕੱਢੀ ਨਿਕਲੀ ਮੋਟਰ ਚੱਕ ਕੇ ਉੱਚੀ ਚੱਕ ਕੇ ਜਾਂਦੇ ਤੇ ਇੱਟਾਂ ਲਾ ਜਾਂਦੇ ਥੱਲੇ ਉਹਦੇ।
ਹੂੰ। ਹਾਂ, ਉਹਨਾਂ ਦਾ ਤਾਂ ਕੁਛ ਨਾ ਕੁਛ ਹੱਲ ਹੋ ਜਾਂਦਾ ਨਾ, ਕੋਈ ਪਾਣੀ ਤਾਂ ਦੁੱਗਣਾ ਖਿੱਚਣ ਲੱਗ ਜਾਣ ਇਹ।
ਹੁਣ ਉਹ ਤੇ ਪਲੇਟਾਂ, ਹਾਂ ਪਲੇਟਾਂ ਹੁਣ ਪਾਣੀ ਖਿੱਚ ਨਹੀਂ ਜਾਂਦੀਆਂ ਪਲੇਟਾਂ।
ਚੱਕਰ ਤਾਂ ਉਹੀ ਸਾਡੇ ਹੁਣ ਉੱਥੇ ਯਾਰ ਐਂ ਆ ਬਸ ਵੀ ਤਿੰਨ ਬੋਰ ਆ ਉਹ, ਤੇ ਤਿੰਨਾਂ ਬੋਰਾਂ ਕਰਕੇ ਪਾਣੀ ਤਾਂ ਸਾਰਾ ਉਧਰ ਹੀ ਟੱਪੀ ਜਾਂਦਾ ਕੱਸੀ ਦੇ ਉਹਦੇ ਥੱਲੇ ਦੇ ਨਾ ਪੁਲੀਆਂ ਦੇ ਵਿੱਚ ਦੀ, ਕੱਲੀ ਕੱਲੀ ਪੁਲੀ ਦੇ ਵਿੱਚ ਦੀ ਕੱਲੇ ਕੱਲੇ ਇੱਕ ਇੱਕ ਮੋਘੇ ਦਾ ਪਾਣੀ, ਕੱਸੀ ਜਿੰਨਾ ਕੱਸੀ 'ਚ ਪਾਣੀ ਹੁੰਦਾ ਉਹਨਾਂ ਨਾਲ ਪਾਣੀ ਲੰਘੀ ਜਾਂਦਾ ਦੋਵੇਂ ਪੁਲੀਆਂ ਤੇ ਗਾਂਹ ਬੋਰ ਚੱਲੀ ਜਾਂਦੇ ਆ, ਬੋਰ ਚੱਲਦੇ ਕਰਕੇ ਤੇ ਪਾਣੀ ਪੀ ਜਾਂਦੇ ਆ ਉਹ ਬੋਰ, ਉਹਨਾਂ ਕੁ ਪਾਣੀ ਜਾਂਦਾ ਉਹਨਾਂ ਕੁ ਬੋਰ ਪੀ ਜਾਂਦੇ ਆ।
ਹੂੰ।
ਆਹ ਪਈਆਂ ਦੇ ਹਾਲਾਤ ਐ ਆ, ਨਾਲ ਲੱਗਵੇਂ ਖੇਤ ਝੋਨਾ ਲੱਗਿਆ ਸਾਰੇ ਖੇਤਾਂ ਦੇ ਵਿੱਚ ਇਹਨਾਂ ਦੇ ਵਿੱਚ। ਆ ਖੇਤ ਦੇ ਹਾਲਾਤ ਇਹ ਵੇਖੀ ਵੇਖੀ, ਬਚਾ ਕੇ ਬਚਾ ਕੇ ਬਚਾ ਕੇ। ਲੱਖ ਲੱਖ ਪਾਣੀ ਆ ਪੂਰਾ ਖੇਤਾਂ ਦੇ ਵਿੱਚ, ਤੇ ਕਿੱਥੋਂ ਯਾਰ ਇਹ ਵਾਹਣਾਂ ਦੇ ਵਿੱਚੋਂ ਪਾਣੀ ਆ ਜਿਹੜਾ ਖੇਤੀ ਸੋਖਿਆ ਜਾਊਗਾ। ਪੰਜਾਂ ਮੈਂ 2-2 ਫੁੱਟ ਉੱਚੀਆਂ ਪਈਆਂ ਇਹਨਾਂ ਤੇ ਤੁਰੇ ਜਾਂਦੇ ਆ ਵਾਹਣਾਂ ਨਾਲ। ਸੰਦੀਪ ਦਾ ਵਿਚਾਰੇ ਦਾ ਇਹਨੇ ਤੇ ਐਤਕੀ ਸੋਚਿਆ ਚੱਲ ਵੀ ਯਾਰ ਮੈਂ ਥੱਲੜਾ ਬਾਅਦ ਚ ਲਾ ਦੂੰਗਾ ਵੀ ਮੀਂਹ ਪਏ ਤੋਂ ਬਾਅਦ, ਤਾਂ ਵਾਲਾ ਲਾ ਦਗੇ ਤੇ ਤਾਂ ਵਾਲਾ ਡੁੱਬ ਗਿਆ ਐਤਕੀ ਇਹਦਾ, ਫੱਕ ਵੀ ਡੁੱਬ ਗਈ ਇਹਦੀ।
ਹੱਥ ਵੀ ਇੱਕ ਮਿੰਟ ਤਾਂ
ਉਹ ਵੇਖ ਲੈ ਮੈਂ ਟਿੱਬਿਆਂ ਤੇ ਕਰਾ ਜਾ ਲੱਗਿਆ, ਕੱਕਾਂ ਵਾਲੇ ਵਾਹਣ ਸਾਰੇ ਇੱਕ ਹੋਏ ਪਏ ਆ। ਇੰਨਾ ਵਾਹਣਾ ਦਾ ਤੇ ਉਹਨਾਂ ਵਾਹਣਾ ਦਾ ਮੇਰੇ ਹਿਸਾਬ ਨਾਲ ਘੱਟੋ ਘੱਟ 3 ਫੁੱਟ ਦਾ ਫਰਕ ਹੋਊਗਾ ਯਾਰ।
ਹੋਊਗਾ ਮੋੜ 3 ਫੁੱਟ ਦਾ ਆਹ ਵਾਹਨ ਦੇ ਨਾਲੋਂ 3 3.5 ਫੁੱਟ ਉੱਚੇ ਦਾ ਉਹੀ ਵਾਹਨ ਆ ਜਿਹੜੇ ਆ ਸਾਹਮਣੇ ਝੋਨਾ ਦਿੰਦੀ ਨੇ।
ਹਾਂ, ਉਹ ਵਾਹਣ 3 ਫੁੱਟ ਉੱਚੇ ਆਰਾਮ ਨਾਲ ਹੀ ਹੋਣਗੇ,
ਅੱਜ ਤੋਂ ਉਹਦਾ ਬੁਲਬੁਲਾ ਨਹੀਂ
ਮੈਨੂੰ ਵੀ ਦਿਸਿਆ
ਤੇ ਉਹ ਵੀ ਚੱਲ ਬਾਈ
ਹੈਂ। ਚੱਲ ਵੱਜੀ ਨਾ ਬੁਲਬੁਲਾ ਤਾਂ ਨਹੀਂ ਬਣਦਾ ਹੁੰਦਾ ਯਾਰ।
ਛੱਡ ਦਿਓ ਸਾਈਡ
ਅੱਛਾ, ਪਾਣੀ ਨਾਲ ਪਾਣੀ ਟਕਰਾ ਹੋਊਗਾ, ਇੱਧਰਲੇ ਪਾਸੋਂ ਕੋਈ ਪਾਣੀ ਗਿਆ ਹੋਊਗਾ ਇੱਧਰ ਨੂੰ। ਚੱਲ ਕੁਹਾਰਾਂ ਖੁੱਲਦੀਆਂ ਇੱਥੇ ਕਿਤੇ।
ਤੇ ਆਪਾਂ ਨੂੰ ਭਾਲੀ ਜਾਣ।
ਆਪਾਂ ਮੁੜ ਕੇ ਆਪਾਂ ਨੂੰ ਕੱਲੇ ਵੀਡੀਓ ਦੇ ਹਿਸਾਬ ਨਾਲ ਹੀ ਭਾਲਣਗੇ। ਇੱਥੇ ਜੀ ਹੋਇਆ ਸੀਗਾ ਲਾਸਟ ਵਾਰੀ ਲਾਈਵ। ਉਹ ਵੀਡੀਓ ਜੀ ਦੇਖੀ ਇੱਕ, ਉਹ ਸ਼ਹਿਰ ਦੇ ਵਿੱਚ ਪਾਣੀ ਆਇਆ ਫਿਰਦਾ ਤੇ ਵਿੱਚ ਮਗਰਮੱਛ ਆਇਆ ਫਿਰਦਾ ਉਹਦੇ।
ਆਹ
ਉਵੇਂ ਹਾਲਾਤ ਨਾ ਬਣੇ ਪਏ ਹੁਣ ਇੱਥੇ। ਕਰੇ ਮੀਂਹ ਦਾ ਪਾਣੀ ਹੈ, ਕਿਸੇ ਨਹਿਰ ਦਾ ਪਾਣੀ ਨਹੀਂ ਇਹ। ਕਈ ਵਾਰੀ ਕੋਈ ਬੰਦੇ ਨੂੰ ਐ ਹੋ ਜਾਂਦਾ ਵੀ ਕਣੀ ਯਾਰ ਕਿਸੇ ਨਹਿਰ ਨਦੀ ਦਾ ਪਾਣੀ ਆਇਆ ਹੋਊਗਾ, ਤਾਂ ਨਹੀਂ, ਇਹ ਇਕੱਲੇ ਮੀਂਹ ਦਾ ਪਾਣੀ ਹੈ, ਬਰਸਾਤ ਦਾ ਪਾਣੀ ਹੈ। ਜਿਹੜੀ ਪਰਸੋਂ ਹੋਈ ਹੈ, ਲਗਾਤਾਰ 8 ਘੰਟੇ ਬਰਸਾਤ ਹੋਈ ਹੈ ਪਰਸੋਂ।
ਆਪਾਂ ਯਾਰ ਐਡੀ ਤਕੜੀ ਬਰਸਾਤ ਨਹੀਂ ਦੇਖੀ। ਵਾਹਣਾਂ ਦਾ ਪਾਣੀ ਖੇਤਾਂ ਦੇ ਵਿੱਚ ਝੱਲਿਆ ਨਹੀਂ ਗਿਆ, ਵੱਟਾਂ ਤੋੜ ਕੇ ਪਾਣੀ ਲੰਘ ਗਿਆ ਖੁੱਲੇ ਵਾਹਣਾਂ ਦੇ।
ਸਾਹ ਵੀ ਲਿਆ।
ਜਮਾਂ ਹੀ ਨਹੀਂ, ਇੱਕ ਮਿੰਟ ਵੀ ਨਹੀਂ ਹਟਿਆ ਯਾਰ, ਇੱਕ ਮਿੰਟ ਵੀ ਕਿਵੇਂ ਹਟਦਾ ਹੁੰਦਾ। ਜਿਵੇਂ ਜਿਵੇਂ ਤੁਰੇ ਜਾਂਦੇ ਇੱਧਰਲੇ ਪਾਸੇ ਨੂੰ ਏਰੀਆ ਉੱਚਾ ਹੁੰਦਾ ਜਾਂਦਾ। ਆਹ ਸਭ ਤੋਂ ਨੀਵਾਂ ਏਰੀਆ ਜਿੱਥੇ ਇਸ ਟਾਈਮ ਸੀ। ਵੈਸੇ ਇਹ ਸਭ ਤੋਂ ਨੀਵਾਂ ਨਹੀਂ ਕਹਿ ਸਕਦੇ, ਏਰੀਆ ਸਭ ਤੋਂ ਨੀਵਾਂ ਤਾਂ ਇੱਧਰਲੇ ਪਾਸੇ ਆ, ਉਹ ਪਰਲੇ ਪਾਸੇ ਸੜਕ ਤੇ। ਪਰ ਉੱਥੇ ਵਿਚਾਲੇ ਨਾ ਇੱਕ ਰੋਡ ਆ ਜਾਂਦਾ, ਸੜਕ ਆ ਜਾਂਦੀ ਹੈ, ਜਿਹਦੇ ਕਰਕੇ ਪਾਣੀ ਉਧਰਲੇ ਪਾਸੇ ਨੂੰ ਕ੍ਰੋਸ ਨਹੀਂ ਕਰਦਾ। ਆਹ ਏਰੀਆ ਥੋੜ੍ਹਾ ਜਿਹਾ ਜ਼ਿਆਦਾ ਝੋਕ ਆ ਗਈ। ਉਹ ਏਰੀਆ ਮਗਰਲਾ ਬਹੁਤ ਉੱਚਾ ਏਰੀਆ, 3 ਫੁੱਟ ਉੱਚਾ ਏਰੀਆ ਘੱਟੋ ਘੱਟ ਇਹਦੇ ਨਾਲੋਂ, ਪਰ ਪਾਣੀ ਉਹਦੇ 'ਚ ਵੀ ਪੂਰਾ ਹੈ। ਹੈਂ।